ਜੰਨਤ ਜਰਖੜ ਤੇ ਉਹਦੇ ਵੱਖ-ਵੱਖ ਪੁਆਇੰਟ ਦਿਖਾਉਂਦੇ ਹੋਏ ਅਸੀਂ ਹੁਣ ਇੱਕ ਅਹਿਮ ਪੜਾਅ ਦੇ ਉੱਤੇ ਪਹੁੰਚ ਚੁੱਕੇ ਹਾਂ। ਤੇ ਜਗਰੂਪ ਜੀ, ਥੋੜਾ ਜਿਹਾ ਕਰ ਦਿਓ ਐਕਸਪਲੇਨ ਤੇ ਦੱਸ ਦਿਓ ਇਸ ਟਾਈਮ ਕਿੱਥੇ ਖੜੇ ਹਾਂ।
ਹੁਣ ਜੀ ਆਪਾਂ ਲਾਹੌਰ ਤੋਂ ਤੇ ਵੱਖ-ਵੱਖ ਪੁਆਇੰਟਾਂ ਤੋਂ ਹੁੰਦੇ ਹੋਏ ਲਾਲ ਕਿਲੇ ਤੇ ਆ ਗਏ।
ਹੂੰ। ਜੀ।
ਤੇ ਇਹ ਲਾਲ ਕਿਲੇ ਉਹ ਪੁਆਇੰਟ ਆ ਵੀ ਜਿੱਥੋਂ ਕੋਈ ਵੀ ਦੇਸ਼ ਦਾ ਪ੍ਰਾਈਮ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਹਾਂ ਝੰਡਾ ਲਹਿਰਾਉਂਦੇ ਨੇ ਜਾਂ ਇੱਥੋਂ ਖੜ ਕੇ ਸਲਾਮੀ ਲੈਂਦੇ ਨੇ।
ਝੰਡਾ ਹਾਂ।
ਤੇ ਬਾਕੀ ਇਹ ਆਪਣਾ ਜਰਖੜ ਦਾ ਲਾਲ ਕਿਲਾ ਵਾ, ਇਹ ਦਿੱਲੀ ਦਾ ਲਾਲ ਕਿਲਾ ਨਾ ਇਹਨੂੰ ਸਮਝ ਲਿਓ। ਤੇ ਇਹ ਸਾਰੀ ਲਾਲ ਕਿਲੇ ਦੀ ਜਿਹੜਾ ਬਣਾਇਆ ਉਹਦੀ ਬਿਲਡਿੰਗ ਆ ਤੇ ਇੱਥੋਂ ਸਾਰਾ ਸੀਨ ਦੇਖਦਾ ਆ।
ਬਿਲਕੁਲ।
ਦੇਖੋ ਮਗਰ ਜਿਹੜਾ ਆਪਦੇ ਤੌਰ ਤੇ ਲਾਲ ਕਿਲਾ ਬਣਿਆ ਤੇ ਉਹਦੇ ਪੁਆਇੰਟ ਨੇ। ਇਹ ਇੱਕ ਆਪਦੇ ਆਪਦੇ ਦੀ ਅਹਿਮੀਅਤ ਆ, ਬਸ ਸਿੱਧੀ ਗੱਲ ਆ।
ਹੂੰ ਤੇ ਇਹ ਸਾਰਾ ਜਿੱਦਾਂ ਇਹ ਲਾਲ ਕਿਲੇ ਦਾ ਇੱਕ ਸੀਨ ਜਿਹੜਾ ਫਿਲਮਾਇਆ ਗਿਆ ਜੀ ਪਿੰਡ ਜਰਖੜ ਦੀ ਜੰਨਤ ਤੇ ਜਰਖੜ ਦੇ ਵਿੱਚ, ਤੇ ਤੁਸੀਂ ਆ ਕੇ ਇੱਥੇ ਵੀ ਦੇਖ ਸਕਦੇ ਹੋ।
ਤੇ
ਤੇ ਵਾਕਈ ਤੁਹਾਨੂੰ ਜਿਹੜਾ ਇਹ ਇੱਥੇ ਆ ਕੇ ਇਹ ਮਹਿਸੂਸ ਹੋਏਗਾ ਕਿ ਵੀ ਅਸੀਂ ਚਾਂਦਨੀ ਚੌਂਕ ਦੇ ਸਾਹਮਣੇ ਬਿਲਕੁਲ ਲਾਲ ਕਿਲੇ 'ਚ।
ਦੇਖੋ, ਆ ਖੱਬੇ ਹੱਥ ਦਰਖਤਾਂ ਦਾ ਝੁੰਡ ਦੇਖਿਆ, ਇੱਧਰ ਸਾਰੇ ਦਰਖਤ ਦੇਖਣਗੇ ਤੇ ਉਧਰ ਇੱਥੋਂ ਤੁਹਾਨੂੰ ਨਜ਼ਰ ਪਊਗੀ ਕਿਸੇ ਵੱਖਰੇ ਕੰਟਰੀ ਨੂੰ ਦੇਖ ਰਹੇ ਆ, ਜਿੱਦਾਂ ਆਪਾਂ ਲਹਿੰਦਾ ਪੰਜਾਬ ਬਣਾਇਆ, ਉਹਦਾ ਸੀਨ ਪਰਲੇ ਪਾਸੇ ਥੱਲੇ ਸਾਰਾ ਦਿਸ ਰਿਹਾ ਵਾ।
ਹੂੰ ਬਿਲਕੁਲ।
ਤੇ ਰੰਗ ਬਰੰਗਾ ਦਿਸ ਰਿਹਾ ਵਾ, ਵਾਕਈ ਲੱਗ ਰਿਹਾ। ਉੱਥੋਂ ਬਾਰਡਰ ਵੀ ਦਿਖ ਰਿਹਾ ਲਾਲ ਕਿਲੇ ਤੋਂ।
ਹੂੰ
ਤੇ ਉਧਰ ਸਿੱਧੂ ਮੂਸੇਵਾਲਾ ਪਾਰਕ ਵੀ ਦਿਸ ਰਿਹਾ, ਮਿਲਖਾ ਸਿੰਘ ਦਾ ਘਰ ਵੀ ਵੇਖ ਰਿਹਾ।
ਹੂੰ
ਤੇ ਇੱਥੋਂ ਮਤਲਬ ਮੈਂ ਉਹਨੂੰ ਬਾਰਡਰ ਤੋਂ ਖੜ ਕੇ ਨਾ ਉਹ ਟਾਵਰ ਤੋਂ
ਕਰਤਾਰਪੁਰ ਸਾਹਿਬ ਸਾਡਾ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਰਹੇ।
ਕਰਤਾਰਪੁਰ ਵੀ ਦਿਸਦਾ ਵਾ। ਤੇ ਇੱਧਰ ਮੂਹਰੇ ਸਾਹਮਣੇ ਪਾਰਕ ਆ ਤੇ ਲਾਹੌਰ ਦਾ ਸੀਨ, ਖੂਹ ਦਾ ਸੀਨ, ਹਿਟਲਰ ਗੇਟ, ਹਰ ਤਰ੍ਹਾਂ ਦਾ ਸੀਨ ਲਾਲ ਕਿਲੇ ਤੋਂ ਖੜ ਕੇ ਦਿਸਦਾ ਸਾਨੂੰ।
ਬਿਲਕੁਲ। ਸੋ ਇਹ ਇੱਕ ਦੇਖਣ ਵਾਲੀ ਚੀਜ਼ ਹੈ, ਇੱਕ ਟੈਕਨੀਕਲ ਪੁਆਇੰਟ ਹੈ। ਤੇ ਲਾਲ ਕਿਲੇ ਤੇ ਜਦੋਂ ਤੁਸੀਂ ਖੜ ਜਾਓਗੇ ਨਾ, ਤੇ ਇੱਥੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੁਦਰਤੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਸੀ ਜੰਨਤ ਜਰਖੜ ਦਾ ਸਾਡਾ ਅੱਜ ਦਾ ਸਫ਼ਰ। ਤੇ ਜਾਂਦੇ ਜਾਂਦੇ ਜਗਰੂਪ ਜੀ, ਨੰਬਰ ਤੇ ਰਸਤਾ ਥੋੜਾ ਜਿਹਾ ਕਲੀਅਰ ਕਰ ਦਿਓ ਸਾਡੇ ਦਰਸ਼ਕਾਂ ਦੇ ਲਈ ਜਿਹੜੇ ਇੱਥੇ ਪਹੁੰਚਣਾ ਚਾਹੁੰਦੇ ਨੇ, ਦੇਸ਼ ਵਿਦੇਸ਼ ਤੋਂ ਜਿਹੜੇ ਰੇਡੀਓ ਚੰਨ ਪਰਦੇਸੀ ਦੇ ਮਾਰਫਤ ਤੁਹਾਨੂੰ ਦੇਖ ਰਹੇ ਨੇ।
ਦੇਖੋ, ਇਹ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਆ। ਲੁਧਿਆਣੇ ਤੋਂ ਮਲੇਰਕੋਟਲਾ ਰੋਡ ਤੇ ਉੱਤੇ ਤੇਰਾਂ ਚੌਦਾਂ ਕਿਲੋਮੀਟਰ ਦੂਰੀ ਤੇ ਆ ਪਿੰਡ ਜਰਖੜ, ਨੇੜੇ ਆਲਮਗੀਰ ਆ।
ਜੀ।
ਲੁਧਿਆਣਾ ਤੋਂ ਤੇਰਾਂ ਚੌਦਾਂ ਕਿਲੋਮੀਟਰ ਦੂਰ ਆ, ਸਾਹਨੇਵਾਲ ਤੋਂ ਬਾਰਾਂ ਕਿਲੋਮੀਟਰ ਆ, ਦੋਰਾਹੇ ਤੋਂ ਪੰਦਰਾਂ ਕਿਲੋਮੀਟਰ ਆ ਤੇ ਡੇਹਲੋਂ ਤੋਂ ਨੌਂ ਕਿਲੋਮੀਟਰ ਆ ਤੇ ਆਲਮਗੀਰ ਤੋਂ ਮੇਰੇ ਖਿਆਲ ਢਾਈ ਤਿੰਨ ਕਿਲੋਮੀਟਰ ਹੈਗਾ। ਤੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਹੈਗਾ। ਔਰ ਜਰਖੜ ਪਿੰਡ ਦੀ ਜਿਹੜੀ ਚਰਚਾ ਜਾਂ ਪ੍ਰਸਿੱਧੀ ਆ, ਉਹ ਜ਼ਿਆਦਾਤਰ ਜਰਖੜ ਖੇਡਾਂ ਕਰਕੇ ਆ, ਜਿੱਥੇ ਮਾਡਰਨ ਪੇਂਡੂ ਮਿਨੀ ਓਲੰਪਿਕ ਹਰ ਸਾਲ ਹੁੰਦੀਆਂ ਨੇ ਔਰ ਜਰਖੜ ਹਾਕੀ ਅਕੈਡਮੀ ਰਨ ਕਰਦੇ ਹਾਂ ਅਸੀਂ, ਉਹ ਵੀ ਸੇਵਾ ਪਰਮਾਤਮਾ ਨੇ ਸਾਨੂੰ ਦਿੱਤੀ ਆ। ਤੇ ਜੰਨਤ ਜਰਖੜ ਆਉਣਾ ਤਾਂ ਨੰਬਰ ਮੇਰਾ ਅਠਾਨਵੇਂ ਇੱਕ ਸੌ ਤਰਤਾਲੀ ਜ਼ੀਰੋ ਜ਼ੀਰੋ ਸੱਤ ਸੌ ਬਾਈ ਔਰ ਜਿਹੜਾ ਜੰਨਤ ਜਰਖੜ ਦਾ ਨੰਬਰ ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਜ਼ੀਰੋ ਸੱਤ ਸੌ ਬਾਈ, ਨੌਂ ਅੱਠ ਇੱਕ ਚਾਰ ਅੱਠ ਜ਼ੀਰੋ ਜ਼ੀਰੋ ਸੱਤ ਦੋ ਦੋ ਤੇ ਦੂਸਰਾ ਪਰਸਨਲ ਨੰਬਰ ਨੌਂ ਅੱਠ ਇੱਕ ਚਾਰ ਤਿੰਨ ਜ਼ੀਰੋ ਜ਼ੀਰੋ ਸੱਤ ਦੋ ਦੋ।
ਸੋ ਬਿਲਕੁਲ ਜੀ, ਅ, ਜ਼ਰੂਰ ਇੱਕ ਵਾਰੀ ਪਹੁੰਚਿਓ ਤੇ ਮਨ ਨੂੰ ਸਕੂਨ ਮਿਲੇਗਾ ਤੇ ਬਹੁਤ ਕੁਝ ਇੱਥੇ ਆ ਕੇ ਨਵਾਂ ਦੇਖਣ ਨੂੰ ਮਿਲੇਗਾ ਤੇ ਯਾਦਾਂ ਸੀਨੇ 'ਚ ਸਮੋ ਕੇ ਲੈ ਕੇ ਜਾਓਗੇ। ਤੇ ਅੱਜ ਦੇ ਲਈ ਇੰਨਾ ਹੀ ਜੀ, ਹੁਣ ਦਿਓ ਇਜਾਜ਼ਤ ਗੁਰਪ੍ਰੀਤ ਸਿੰਘ ਚਾਹਲ ਨੂੰ, ਮਿਲਦੇ ਹਾਂ ਅਗਲੀ ਡੈਸਟੀਨੇਸ਼ਨ ਤੇ।